ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜਿਆ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਤੇ ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਇੱਕ ਟਰਾਲਾ ਕੋ ਟਰੈਕਟਰ ਆ ਸਾਰੇ। ਤੇ ਅੱਠ ਨੜੀ ਹੱਬ ਆ, ਤਾਂ ਬਾਰਾਂ ਸਾਢੇ ਛੇ ਦਾ ਟਰਾਲਾ ਉਹ ਵੇਖ ਸਕਦੇ, ਅੱਠ ਨੜੀ ਹੱਬ ਆ, ਰੇਲ ਦੇ ਹਿੱਸੇ 'ਚ ਆ, ਸਿੰਗਲ ਪੰਪ 'ਚ ਆ, ਦਸ ਇੰਚੀ ਗਾਡਰਾਂ 'ਚ ਆ, ਅੱਠ ਇੰਚੀ ਗਾਡਰਾਂ 'ਚ ਆ। ਤੇ ਮੱਛੀ ਹੁੱਕ 'ਚ ਟਰਾਲਾ, ਇਹ ਪੱਤੀ ਵਾਲਾ ਬੈੱਡ ਆ ਤੇ ਪੂਰਾ ਵਧੀਆ ਟਰਾਲਾ ਤੇ ਤਿੰਨ ਇੰਚੀ ਹੁੱਕ ਆ, ਸਿੰਗਲ ਪੰਪ 'ਚ ਆ, ਏਰੀਆ ਮੁਕਤਸਰ। ਤੇ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰਦੇ। ਮੱਛੀ ਹੁੱਕ ਪਚਵੰਜਾ ਇੰਚ, ਫਰਸ਼ ਪੂਰੀ ਸਾਫ਼ ਪਈ ਆ, ਸ਼ੀਸ਼ੇ ਵਾਂਗੂ ਚਲਕਦੀ ਆ। ਤੇ ਅੱਠ ਇੰਚੀ ਅੱਠ ਨੜੀ ਹੱਬ, ਰੇਲ ਦਾ ਹਿੱਸਾ ਤੇ ਰੇ ਸਿੰਗਲ ਪੰਪ, ਕੋਕਾ ਵੀ ਟਰਾਲਾ, ਚੰਗੇ ਟਾਇਰ ਆ, ਸੱਤਰ ਪਝੱਤਰ ਪੈਸੇ। ਤੇ ਦੋ ਪਾਸਿਓਂ ਡਾਲਾ ਖੁੱਲ੍ਹਦਾ, ਸਾਈਡ ਨੂੰ ਤੇ ਥੱਲੇ ਨੂੰ। ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਰੇਟ ਹੈਗਾ ਇੱਕ ਲੱਖ ਪੈਂਹਠ ਹਜ਼ਾਰ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਏਰੀਆ ਮੁਕਤਸਰ, ਮੁਕਤਸਰ ਏਰੀਆ, ਸ੍ਰੀ ਮੁਕਤਸਰ ਸਾਹਿਬ। ਤੇ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਬਾਰਾਂ ਸਾਢੇ ਛੇ ਦਾ ਟਰਾਲਾ ਇਹ ਤੇ ਢਾਈ ਫੁੱਟਾ ਬੈੱਡ ਆ ਉੱਤੇ ਪੂਰਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹਾਂ। ਪ੍ਰੀਤ ਟਰੈਕਟਰ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਫੋਰ ਬਾਈ ਫੋਰ ਆ, ਅਠਾਰਾਂ ਮਾਡਲ ਆ, ਪੈਂਹਠ ਹਾਰਸ ਪਾਵਰ ਆ, ਕੋਕਾ ਪੀਸ ਪ੍ਰੀਤ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ। ਪੈਂਹਠ ਦਾ ਪ੍ਰੀਤ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਵੇਟ ਸ਼ੇਟ ਮੂਹਰੇ ਲੱਗੇ ਵੇ ਆ, ਫੋਰ ਬਾਈ ਫੋਰ ਆ, ਅੱਸੀ ਨੱਬੇ ਪੈਸੇ ਟਾਇਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਟਰੈਕਟਰ ਦੇ ਵਿੱਚ। ਤੇ ਕੋਕਾ ਵੀ ਟਰੈਕਟਰ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਲਿਫਟ ਦਾ ਵਧੀਆ, ਵੇਟ ਮਗਰਲੇ ਟਾਇਰਾਂ ਦੇ ਵੀ ਲੱਗੇ ਆ, ਮੂਹਰੇ ਵੀ ਲੱਗੇ ਆ, ਤਿੰਨ ਸਾਢੇ ਤਿੰਨ ਕੁਇੰਟਲ। ਤੇ ਦੋ ਹਜ਼ਾਰ ਅਠਾਰਾਂ ਮਾਡਲ, ਇਹਦਾ ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। ਇੰਜਣ ਗੇਅਰ ਲਿਫਟ ਦਾ ਓਕੇ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਆਪਾਂ ਬਹੁਤ ਕੁਝ ਲੈ ਕੇ ਆਏ ਆ, ਕੋਕਾ ਪੀਸ ਸਮਾਨ ਲੈ ਕੇ ਆਏ ਸਾਰਾ ਤੇ।
ਇਹ ਪ੍ਰੀਤ ਵਾਲਾ ਦਾ ਦੋ ਸੌ ਪੈਂਹਠ ਡੀ ਆਈ ਵਾਲੇ ਦਾ ਇੱਕੋ ਹੀ ਨੰਬਰ ਹੋਊਗਾ, ਮੁੜ ਕੇ ਤੁਸੀਂ ਕਹੋਗੇ ਤੇ ਇੱਕੋ ਹੀ ਨੰਬਰ ਲਾਵਾਂਗੇ। ਇਹ ਦੋ ਹਜ਼ਾਰ ਸੱਤ ਮਾਡਲ ਆ, ਦੋ ਸੌ ਪੈਂਹਠ ਡੀ ਆਈ ਆ, ਇੰਜਣ ਗੇਅਰ ਲਿਫਟ ਦਾ ਓਕੇ ਹੈ ਵੀ, ਤੇ ਟਾਇਰ ਇਹਦੇ ਵੀ ਅੱਸੀ ਨੱਬੇ ਪੈਸੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਸੌ ਪੈਂਹਠ ਡੀ ਆਈ, ਅੱਸੀ ਨੱਬੇ ਪੈਸੇ ਟਾਇਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਰੇਟ ਇਹਦਾ ਵੀ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ, ਵਾਹ ਕੇ ਲੈ ਸਕਦੇ ਆ। ਇੱਕ ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ, ਕੋਕਾ ਵੀ ਟਰੈਕਟਰ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਤੇ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਤੇ ਡਬਲ ਕਲੱਚ ਆ ਮੈਨੂੰ ਮੈਂ ਤੇ ਨਹੀਂ ਨਹੀਂ ਸਿੰਗਲ ਕਲੱਚ ਹੈ ਇਹ, ਤੇ ਦੋ ਸੌ ਪੈਂਹਠ ਡੀ ਆਈ ਆ, ਦੋ ਹਜ਼ਾਰ ਸੱਤ ਮਾਡਲ, ਇੰਜਣ ਗੇਅਰ ਲਿਫਟ ਦਾ ਓਕੇ ਆ, ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਆ, ਤੇ ਪੇਪਰ ਟਰੈਕਟਰ ਤੇ ਕਲੀਅਰ ਆ। ਸਾਰੀ ਜਾਣਕਾਰੀ ਫੋਨ। ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਸਤਾਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਜਮਾਂ, ਬਿਲਕੁਲ ਨਵਾਂ ਟਰੈਕਟਰ ਆ, ਡਬਲ ਡਿਸਟਰੀਬਿਊਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਪੰਜਾਬ ਨੰਬਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ ਇਹਦੇ, ਤੇ ਸੱਤ ਸੌ ਪੰਜਾਹ ਦੇ ਨੌ ਸੋਲਾਂ ਨੌ ਅਠਾਈ ਦੇ ਟਾਇਰ ਆਉਂਦੇ ਆ, ਚੌਦਾਂ ਦੇ ਆਉਂਦੇ, ਤੇ ਡਬਲ ਡਿਸਟਰੀਬਿਊਟਰ ਆ, ਇੰਜਣ ਗੇਅਰ ਲਿਫਟ ਦਾ ਓਕੇ, ਸਾਈਡ ਗੇਅਰ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਸਤਾਰਾਂ ਮਾਡਲ ਆ। ਰੇਟ ਦੀ ਗੱਲ ਕਰ, ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਤੇ ਬਿਲਕੁਲ ਨਵਾਂ ਟਰੈਕਟਰ ਪਿਆ, ਬਹੁਤ ਘੱਟ ਟਰੈਕਟਰ ਚੱਲਿਆ ਵਾ, ਇਹ ਪੰਦਰਾਂ ਸੌ ਘੰਟਾ ਚੱਲਿਆ ਵਾ ਟਰੈਕਟਰ। ਮੂਹਰਲੇ ਟਾਇਰ ਜਮਾਂ ਨਵੇਂ ਚੜ੍ਹੇ ਆ, ਮਗਰਲੇ ਟਾਇਰ ਸੱਤਰ ਪੈਸੇ ਇਹਦੇ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਚਾਰ ਲੱਖ ਤੇ ਪਝੱਤਰ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਆਸ਼ਾ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਪੰਜਾਹ ਪੈਸੇ ਟਾਇਰ ਆ, ਨੱਬੇ ਮਾਡਲ ਆ, ਤੇ ਨੱਬੇ ਹਜ਼ਾਰ ਰੁਪਈਆ ਰੇਟ ਆ ਇਹਦਾ, ਤੇ ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਇੰਜਣ ਗੇਅਰ ਲਿਫਟ ਦਾ ਓਕੇ ਆ, ਤੇ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੂੜੀ ਢੋਣ ਨੂੰ ਜਾਂ ਕਿਸੇ ਨੇ ਕਿਰਾਏ ਦਾ ਕੰਮ ਕਰਨਾ ਵੀਰ ਭਾਈ ਨੇ, ਛੋਟੇ ਜ਼ਿਮੀਂਦਾਰ ਨੇ, ਤੇ ਜਾਂ ਕੋਈ ਮਾੜਾ ਮੋਟਾ ਟਰਾਲੀ ਖੇਤ ਬੰਨੇ ਜਾਣੀ ਆ, ਵਧੀਆ ਕੰਮ ਕਰਦਾ। ਤੇਲ ਦਾ ਖਰਚਾ, ਪੰਜ ਲੀਟਰ ਤੇਲ ਪਾ ਕੇ ਭਰੇ ਮੁਕਤਸਰੋਂ ਮੁੜਿਆ, ਤੇ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਨੱਬੇ ਮਾਡਲ ਆ, ਨੱਬੇ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਵਧੀਆ ਟਰੈਕਟਰ ਕੋਕਾ ਪੀ, ਲਾਈਟਾਂ ਸ਼ਾਈਟਾਂ ਸਭ ਕੁਝ ਜਗਦੀਆਂ, ਸੈਲਫ ਸਟਾਰਟ ਆ, ਕੰਟਰੋਲ ਲੈਫਟ ਆ, ਜੈਕ ਵਾਲੀ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੂੰ video like, share, comment, channel follow ਕਰ ਦਿਓ ਭਰਾ ਬਣ ਕੇ, ਤੇ ਸ਼ੇਅਰ ਕਰ ਦਿਓ।